ਬੇਅਦਬੀਆਂ ਦੇ ਮਾਮਲੇ ਦੇ ਉੱਤੇ ਜੋ ਬਿੱਲ ਪਾਸ ਕਰ ਰਹੇ ਨੇ, ਕਾਨੂੰਨ ਪਾਸ ਕਰ ਰਹੇ ਨੇ, ਉਹ ਇੱਕ ਪਾਰਦਰਸ਼ੀ ਗੱਲ ਨਹੀਂ। ਸਾਰੇ ਹੀ ਧਰਮ ਸਤਿਕਾਰਯੋਗ ਨੇ, ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ। ਪੰਜਾਬ ਦੇ ਅੰਦਰ ਹਰ ਗੁਰੂ ਦਾ ਸਤਿਕਾਰ ਹਰ ਧਰਮ ਕਰਦਾ ਹੈ। ਇਸੇ ਹੀ ਵਜ੍ਹਾ ਕਾਰਨ ਪੂਰੀ ਦੁਨੀਆ ਦੇ ਅੰਦਰ ਪੰਜਾਬੀਆਂ ਦਾ ਨਾਮ ਬਹੁਤ ਉੱਚਾ ਹੈ। ਪੰਜਾਬ ਦੇ ਅੰਦਰ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਾ ਐਂਡ ਆਰਡਰ, ਕਾਨੂੰਨ ਔਰ ਕਿਸੇ ਵੀ ਮਰਿਆਦਾ ਦੀ ਕਦੀ ਕੋਈ ਗੱਲ ਨਹੀਂ ਕੀਤੀ। ਅੱਜ ਕਾਨੂੰਨ ਦੇ ਹਾਲਾਤ ਦੇਖ ਲਓ। ਆ ਥੋੜੇ ਦਿਨ ਪਹਿਲਾਂ ਜੋ ਇਹਨਾਂ ਨੇ ਬਿੱਲ ਪਾਸ ਕਰਨ ਦੀ ਤਿਆਰੀ 'ਚ ਨੇ, ਉਸ ਵਿੱਚ ਜੋ ਸਾਡੇ ਗੁਰੂਆਂ ਦਾ ਦਿਲਾਂ ਦੇ ਵਿੱਚ ਸਤਿਕਾਰ ਹੈ, ਕਿਆ ਸਾਰਿਆਂ ਦੇ ਗੁਰੂ ਜਿਹੜੇ ਨੇ ਉਹ ਸਾਂਝੇ ਨੇ? ਔਰ ਜੇ ਬੇਅਦਬੀ ਕਿਸੇ ਇੱਕ ਧਰਮ ਦੀ ਜਾਂ ਇੱਕ ਗੁਰੂ ਦੀ ਹੁੰਦੀ ਹੈ ਤੇ ਕਿਆ ਉਹ ਬੇਅਦਬੀ ਨਹੀਂ ਮੰਨੀ ਜਾਏਗੀ? ਚਾਹੇ ਉਹ ਗੁਰੂ ਰਵਿਦਾਸ ਮਹਾਰਾਜ ਹੋਣ, ਚਾਹੇ ਉਹ ਭਗਤ ਕਬੀਰ ਹੋਣ, ਜਿੰਨੇ ਵੀ ਗੁਰੂ ਨੇ, ਪੀਰ ਨੇ, ਇਹ ਸਾਰੇ ਸਾਂਝੇ ਨੇ, ਸਾਡੇ ਸਾਂਝੀ ਵਾਰਤਾ ਦਾ ਪ੍ਰਤੀਕ ਨੇ। ਸਾਰੇ ਗੁਰੂਆਂ ਨੇ ਹੀ ਸਾਂਝੀ ਵਾਰਤਾ ਦੀ ਗੱਲ ਕੀਤੀ ਹੈ। ਸੋ ਅੱਜ ਸਾਡੇ ਵਿੱਚ ਸਪੈਸ਼ਲੀ ਤੌਰ ਤੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਆਏ ਨੇ, ਉਹ ਪ੍ਰੈਸ ਵਾਲੇ ਵੀਰਾਂ ਨਾਲ ਵਿਚਾਰ ਸਾਂਝੇ ਕਰਨਗੇ। ਮੈਂ ਬੇਨਤੀ ਕਰਦਾ ਆਪਣੇ ਵੱਡੇ ਭਰਾ ਮਨਜੀਤ ਜੀ ਨੂੰ ਕਿ ਉਹ ਤੁਹਾਡੇ ਨਾਲ ਰੂਬਰੂ ਹੋਣ। ਸਰਦਾਰ ਮਨਜੀਤ ਸਿੰਘ ਮੰਨਾ।